ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਜਰਸੀ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜ਼ੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ ਜੀ।
ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਂ ਗੁਰਪ੍ਰੀਤ ਹੈ ਜੀ, ਪਿੰਡ ਛੰਨਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਸਾਨੂੰ ਤਪਾ, ਨੇੜੇ ਸਾਨੂੰ ਇਹ ਭਦੌੜ ਰਹਿ ਗਿਆ ਜੀ।
ਹੂੰ ਨੇੜੇ। ਮੋਬਾਈਲ ਨੰਬਰ ਬੋਲ।
ਨੜਿਨਵੇਂ ਇੱਕ ਚੁਰੰਜਾ ਜੀ ਸਤਾਹਠ ਛੇ ਬਹੱਤਰ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਕਦੋਂ ਸੂਈ ਆ ਵੀਰੇ?
ਇਹ ਕੱਲ ਸੂਈ ਹੈ ਜੀ ਰਾਤ।
ਬੱਚਾ ਕੀ ਦਿੱਤਾ?
ਬੱਛੀ ਦਿੱਤੀ ਹੈ ਜੀ, ਸਰਕਾਰੀ ਸੀਮਨ ਭਰਾਇਆ ਵਾ ਸੀ ਉਹਨਾਂ ਦਾ।
ਵੱਛੀ ਬੜੀ ਚੰਗੀ ਆ ਨਾ। ਠੀਕ ਆ। ਹੂੰ ਤੇ ਕਿੰਨਾ ਕੁ ਬੋਲਾ ਬੋਲਾ ਬਾਈ ਨੇ ਕੱਢਿਆ ਫਿਰ?
ਬੌਲਾ ਵੀਰੇ ਇਸ ਟਾਈਮ ਇਹਦੇ ਥੱਲੇ ਚੌਦਾਂ ਤੋਂ ਪੰਦਰਾਂ ਕਿਲੋ, ਪੰਦਰਾਂ ਕਿਲੋ ਬੌਲੀ ਆ, ਯਾਨੀ ਕਿ ਹਾਈਐਸਟ ਵੀਹ ਕਿਲੋ ਦੁੱਧ ਨੇ ਕਰਨਾਗਾ।
ਓਕੇ ਬਾਈ, ਠੀਕ ਹੈ ਜੀ।
ਐਵੇਂ ਪੱਚੀ ਕਹਿ ਲਾ, ਤੀਹ ਕਹਿ ਲਾ, ਉਹਦਾ ਆਸਰਾ ਨਹੀਂ।
ਹੂੰ ਸਹੀ ਆ ਬਾਈ। ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ, ਕੁਆਲਿਟੀ ਚੰਗੀ ਆ, ਵੈੜ ਵੀ ਖੈਰ ਚੰਗੀ ਆ, ਟੋਆ ਟੂਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ। ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਪੀੜੀ ਦੇ ਪਾਵੇ ਵਰਗੇ ਥਣ। ਵੱਡੀ ਨਾੜ ਚੈੱਕ ਕਰੋ ਬਈ, ਇੱਕ ਨੰਬਰ ਆ। ਤੇ ਲੇਵਾ ਪਛਾਂ ਤੋਂ ਵੀ ਚੈੱਕ ਕਰੋ ਬਈ, ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀਆਂ ਤਿਆਰ ਕਰਿਆ। ਬਾਕੀ ਟਾਈਮ ਵੀ ਹਜੇ ਕੁਛ ਨਹੀਂ ਹੋਇਆ, ਸਵੇਰ ਦਾ ਹੀ ਟਾਈਮ, ਤਕਰੀਬਨ ਸਵਾ ਕੁ ਅੱਠ ਹੋ ਗਏ ਹੋਣਗੇ। ਹਾਂ, ਸਾਢੇ ਕੁ ਅੱਠ ਦਾ ਟਾਈਮ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਖੋਲੀ ਬਈ, ਤੋਰੀ ਮੜੀ। ਸੂਈ ਸਵਾਈ, ਬੱਚਾ ਮਗਰ ਵੱਛੀ, ਕਲਰ ਬਹੁਤ ਚੰਗਾ, ਅਸਲ ਜਰਸੀ ਵਾਲਾ ਕਲਰ ਆ ਬਈ, ਫੁੱਲ ਬਰੀਡ ਆ, ਥਣ ਥੁਣ ਬੜਾ ਚੰਗਾ ਲੱਗਿਆ। ਚਵਾਈ ਚੂਈ ਓਕੇ ਜੀ?
ਚਵਾਈ ਚੂਈ ਸਭ ਕੁਝ ਓਕੇ ਵੀਰੇ, ਯਾਨੀ ਕਿ ਵੀਹ ਕਿਲੋ ਦੁੱਧ ਨੇ ਪੂਰਾ ਮਤਲਬ ਦੇਈ ਜਾਣਾਗਾ।
ਠੀਕ ਹੈ। ਹੂੰ ਠੀਕ ਹੈ ਬਾਈ। ਹੂੰ ਬਾਕੀ ਕੱਦ ਫੁੱਲ ਆ ਬਈ, ਛੋਟੀ ਨਾ ਮੰਨਿਓ, ਕੱਦ ਵੀ ਚੰਗਾ ਹੈਗਾ, ਕਲਰ ਬੜਾ ਚੰਗਾ, ਥਣ ਬਹੁਤ ਚੰਗਾ, ਸਾਰੀਆਂ ਗੱਲਾਂ ਓਕੇ ਆ। ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਲੈ ਫੇਸ ਦੇਖੋ, ਟੋਆ ਟੂਆ ਪੂਰਾ ਚੰਗਾ, ਛੋਟਾ ਛੋਟਾ ਕੰਨ, ਫੁੱਲ ਬਰੀਡ ਬਈ, ਲੰਮੀ ਲੰਮੀ ਵੀ ਫੁੱਲ ਆ, ਕਰਮ ਵਾਲੀ ਦੁੱਧ ਚੰਗਾ ਪਾ ਦੂਗੀ।
ਇੱਥੇ ਖੜ ਕੇ
ਪਛਾਂ ਤੋਂ ਆਰਡਰ ਦੇਖੋ, ਲੈ ਕਿਆ ਬਾਤ, ਆਰਡਰ ਦੀ ਕੁਆਲਿਟੀ ਕਮਾਲ ਆ ਯਾਰ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਤਾਂ ਸ਼ਾਮ ਤੱਕ ਦੇਖੋ ਲੇਵਾ ਹੋਰ ਵੀ ਕਰਮ ਵਾਲੀ ਨੇ ਵਧੀਆ ਤਿਆਰ ਕਰਨਾ। ਕੀ ਮੁੱਲ ਹੈ ਵੀਰੇ ਜਾਇਜ਼ ਜਰਾ?
ਮੁੱਲ ਵੀਰੇ ਆ ਬੱਸੀ ਦਿਖਾ ਦੇ, ਯਾਨੀ ਕਿ ਪੰਜਾਬ ਵਾਲੀ ਜਰਸੀ ਬਾਈ ਹਰੇਕ ਹੀ ਸਵਾ ਲੱਖ, ਇੱਕ ਲੱਖ ਵੀਹ ਹਜ਼ਾਰ ਐ ਮੰਗਦੇ ਆ, ਪਰ ਬਾਨਵੇਂ ਹਜ਼ਾਰ ਰੁਪਏ ਦੀ ਦੇਣੀ ਹੈ ਵੀਰੇ।
ਹਾਂ ਸਹੀ ਆ ਬਾਈ। ਠੀਕ ਆ ਬਾਈ, ਠੀਕ ਆ। ਨਹੀਂ ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਬਾਨਵੇਂ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇਣੀ ਹੈਗੀ। ਬਾਈ ਦੀ ਗੱਲ ਸਹੀ ਆ ਬਈ, ਲੱਖੋਂ ਬਾਹਰ ਸਾਰੇ ਮੰਨ ਕੇ ਚੱਲ ਰੇਟ ਮੰਗਦੇ ਆ, ਤੇ ਜਰਸੀ ਦੀ ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ। ਵੱਛੀ ਦੇਖੋ, ਵੱਛੀ ਬਹੁਤ ਚੰਗੀ ਆ, ਲੈ ਕਿਆ ਬਾਤ ਆ, ਫੇਸ ਫੂਸ ਬੜਾ ਪਿਆਰਾ ਹੈ ਨਾ ਵੱਛੀ ਦਾ ਵੀ, ਕਿਉਂ ਵੱਛੀ ਨੇ ਨਾਲ ਹੀ ਤਿਆਰ ਹੋ ਜਾਣਾ ਥੋੜੇ ਟਾਈਮ 'ਚ ਹੀ।
ਹਾਂਜੀ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।